ਆਥਣੇ ਉਗਣ ਕਰੇ ਕਚੀਰਾ ਲੜਦਾ ਉੱਠਦਾ ਬੈੰਦਾ ਵੇ ਮੈਨੀ ਤੇਰੇ ਘਰ ਵਸਣਾ ਵੇ ਤੂੰ ਨਿੱਤ ਦਾ ਸ਼ਰਾਬੀ ਰਹਿਂਦਾ ਵੇ ਮੈਨੀ ਤੇਰੇ ਘਰ ਵਸਣਾ ਕਿਹੜੀ ਗਲਤੋਂ ਕਰੇ ਕਚੀਰਾ ਕਿਹੜੀ ਗਲਤੋਂ ਕਰੇ ਕਚੀਰਾ ਲਿਖਿਆ ਵਿੱਚ ਕਿਤਾਬਾਂ ਨੇ ਪੁੱਤ ਸਰਦਾਰਾਂ ਦੇ ਖਾਂਦੇ ਬਕਰ ਤੇ ਪੀਣ ਸ਼ਰਾਬਾਨੀ ਪੁੱਤ ਸਰਦਾਰਾਂ ਦੇ ਵੇ ਜਦ ਕੁਰਤੀ ਮੈਂ ਗਲ ਵਿੱਚ ਪਾਈ ਸੂਰਜ ਵਾਂਗੂ ਜਪੂ ਮੈਂ ਕੁਰਤੀ ਲੈਣੀ ਆਉਣ ਜਾਣ ਨੂੰ ਪਾਵੇਂ ਵਿੱਕ ਜੇ ਮੁੰਡੇ ਦਾ ਬਾਪੂ ਮੈਂ ਕੁਰਤੀ ਲੈਣੀ ਆਉਣ ਜਾਣ ਨੂੰ ਲਿਏ ਲੋਕੇ ਜਾਣ ਤੇਰੀ ਤੋਂ ਕੀ ਸਾਨੂੰ ਮਹੰਗਾ ਨਹੀਂ ਤੇਰੇ ਅੱਗੇ ਥਾਣ ਸੁਟਿਆ ਪਾਵੇਂ ਸੁਥਣ ਸਵਾਈ ਪਾਵੇਂ ਲੇਂਗਾ ਨਹੀਂ ਤੇਰੇ ਅੱਗੇ ਸਾ ਨਹੀਂ ਤੇਰੇ ਅੱਗੇ ਥਾਣ ਸੁਟਿਆ ਪੈਸੇ ਦਾ ਤੂੰ ਫਿਕਰ ਕਰੀ ਨਾ ਪੈਸੇ ਦਾ ਤੂੰ ਫਿਕਰ ਕਰੀ ਨਾ ਦਿਲ ਖੁਸ਼ ਕਰ ਦੂੰ ਤੇਰਾ ਨੇ ਵੇ ਸੱਜਣਾ ਦੀ ਪੱਗ ਵਰਗਾ ਵੇ ਸਜਣਾ ਦੀ ਪੱਗ ਵਰਗਾ ਲੈnga ਰੰਗ ਦੇ ਲਲਾਰੀਆਂ ਮੇਰਾ ਵੇ ਸਜਣਾ ਦੀ ਪੱਗ ਵਰਗਾ ਜੇ ਕਰਦਾਏ ਬਿਲੋ ਤੈਨੂੰ ਸੋਹਣੇ ਵਿੱਚ ਮੜਾਵਾਂ ਜੇ ਕਰਦਾਏ ਬਿਲੋ ਤੈਨੂੰ ਸੋਹਣੇ ਵਿੱਚ ਮੜਾਵਾਂ ਨਹੀਂ ਲੱਗਦੀ ਤੂੰ ਚੰਨ ਵਰਗੀ ਝੂਠ ਬੋਲਾ ਤੇ ਰੰਡਾ ਹੋ ਜਾ ਮਾਣੀ ਲੱਗਦੀ ਤੂੰ ਜਨਵਰਗੀ ਤੇਰੀ ਮੇਰੀ ਜੋੜੀ ਸੱਚੇ ਸਤਗੁਰ ਆਪ ਬਣਾਈ ਤੇਰੀ ਮੇਰੀ ਜੋੜੀ ਸੱਚੇ ਸਤਗੁਰ ਆਪ ਬਣਾਈ ਤੇਰੀ ਆਈ ਮੈਂ ਮਰ ਜਾ ਵੇ ਮੇਰੀ ਆਈ ਤੁਮਰੇ ਤੇਰੀ ਮਾਈ ਵੇ ਤੇਰੀ ਆਈ ਮੈਂ ਮਰ ਜਾ మేడి 아이 తుమరే ਤੇਰੀ ਮਾਈ ਵੇ ਤੇਰੀ 아이 ਮੈਂ ਮਰ ਜਾ ਆਲੇ ਪਾਵੇਂ ਸਾਂਭ ਕੁੰਜੀਆਂ 니 ਤੇਰੇ ਹੱਥ ਪੜੋਲੀ 니 ਮਾਰ ਕੇ ਚੰਗਾ ਦੂੰ ਚੋਟੀਆਂ ਮੰਦਾ ਚੰਗਾ ਜੇ 부ੜੀ ਨੂੰ ਬੋਲੀ 니 ਮਾਰ ਕੇ ਚੰਗਾ ਦੂੰ ਚੋਟੀਆਂ ਮਣ ਮਰਾੜਾ ਵਾਲੇ ਦੀ ਤਾਂ ਨੀਅਤ ਹੋਗੀ ਖੋਟੀ ਵੇ ਮੋਰਾ ਵਿੱਚ ਸਟ ਰੜਕੇ ਤੇਰੀ ਟੁੱਟ ਜੇ ਸਮਾ ਵਾਲੀ ਸੋਟੀ ਵੇ ਮੋਰਾ ਵਿੱਚ ਸਟ ਰੜਕੇ ਤੇਰੀ ਟੁੱਟ ਜੇ ਸਮਾ ਵਾਲੀ ਸੋਟੀ ਵੇ ਮੋਰਾ ਵਿੱਚ ਸਟ ਰੜਕੇ